ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਇਹ ਪਿੰਡ ਤਪਾ ਤਹਿਸੀਲ ਤੇ ਬਰਨਾਲੇ ਜ਼ਿਲ੍ਹੇ ਦਾ, ਨੇੜੇ ਇਹ ਭਦੌੜ ਦੇ ਰਹਿ ਜਾਂਦਾ ਹੈ। ਵੈਸੇ ਛਹਿਣੇ ਤੋਂ ਸਿੱਧੀ ਭਾਈ ਰੂਪੇ ਵਾਲੀ ਸੜਕ ਹੈ ਜਿਹੜੀ, ਉਸ ਸੜਕ ਦੇ ਉੱਤੇ ਵੀ ਇਹ ਪਿੰਡ ਆਉਂਦਾ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਇਹ ਵੀਰ ਵੀ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਨਗ ਵਿਕਰੀ ਵਾਲੇ ਹੁੰਦੇ ਆ, ਭਾਵੇਂ ਇੱਕ ਅੱਧਾ ਨਗ ਹੋਵੇ ਜਾਂ ਦੋ ਨਗ ਹੋਣ, ਮਤਲਬ ਹਰ ਟਾਈਮ ਪਸ਼ੂ ਵਿਕਰੀ ਵਾਲਾ ਜ਼ਰੂਰ ਰੱਖਦਾ ਹੈ। ਅੱਜ ਇੱਕ ਤਾਜ਼ੀ ਸੂਈ ਗਾਂ ਦਿਖਾਉਣੀ ਹੈ। ਇਹਦੇ ਨਾਲ ਜਿਹੜਾ ਬੱਚਾ ਦੋਸਤੋ ਵੱਛੀ ਹੈ। ਆਪਾਂ ਨੂੰ ਪਤਾ ਵੀ ਐਚ ਐਫ ਦੇ ਬੜੇ ਚੰਗੇ ਸੀਮਨ ਅੱਜ ਦੇ ਟਾਈਮ 'ਚ ਹਰੇਕ ਡਾਕਟਰ ਵੀਰ ਦੇ ਕੰਟੇਨਰ ਦੇ ਵਿੱਚ ਹੈ ਤੇ ਉਹਦੀ ਬਦੌਲਤ ਹੀ ਇੱਦਾਂ ਦੀਆਂ ਸੋਹਣੀਆਂ ਵੱਛੀਆਂ ਜਨਮ ਲੈ ਰਹੀਆਂ। ਬਰੀਡ ਕੁਆਲਿਟੀ ਵੱਛੀ ਦੀ ਜ਼ਿਆਦਾ ਦੇਖਣ ਵਾਲੀ ਹੈ ਕਿਉਂਕਿ ਬੜੇ ਸੋਹਣੇ ਡੱਬ ਹੈ ਤੇ ਛੋਟਾ ਛੋਟਾ ਕੰਨ। ਖੈਰ ਤੁਸੀਂ ਮੇਨ ਗਾਂ ਨੂੰ ਦੇਖ ਕੇ ਖਰੀਦੋਗੇ, ਪਰ ਇਹ ਜ਼ਰੂਰ ਧਿਆਨ 'ਚ ਰੱਖ ਲਓ ਵੀ ਇੱਕ ਚੰਗੀ ਗਾਂ ਜੇ ਉਹਦੇ ਨਾਲ ਬੱਚਾ ਵੀ ਵੱਛੀ ਹੈ ਤਾਂ ਉਹ ਤੁਹਾਡੇ ਲਈ ਫਾਇਦੇਮੰਦ ਹੈ, ਕਿਉਂਕਿ ਇੱਕ ਸਾਲ 'ਚ ਹੀ ਦੋ ਹੋ ਜਾਣਗੀਆਂ। ਆਓ ਮਿਲਦੇ ਹਾਂ ਬਾਈ ਨੂੰ। ਸ਼ਿੰਦੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸ਼ਿੰਦੇ, ਲਈ ਆਉਣਾ ਬਾਈ ਰੂਟੀਨ 'ਚ ਪਸ਼ੂ?
ਹਾਂ, ਇੱਕ ਦੋ ਲੈ ਲਈਦੇ ਆ ਜੀ।
ਅੱਜ ਜਿਹੜੀ ਗਾਂ ਦਿਖਾ ਰਹੇ ਹੋ ਕਿੰਨਵਾਂ ਸੂਆ ਸੂਈ ਹੈ?
ਇਹ ਦੂਜੇ ਸੂਏ ਸੂਈ ਹੈ ਜੀ।
ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹ ਕੱਲ ਸ਼ਾਮ ਨੂੰ ਸੂਈ ਹੈ ਨੌ ਵਜੇ ਜੀ, ਜੇਰ ਪੈ ਗਈ ਸੀਗੀ ਹਾਂ
ਕੱਲ ਸ਼ਾਮ ਨੂੰ, ਮਤਲਬ ਹਜੇ ਤਾਂ ਫਿਰ ਦੂਜੇ ਦਿਨ ਹੀ ਆਪਾਂ ਇਹਦੀ ਵੀਡੀਓ ਬਣਾ ਰਹੇ ਹਾਂ।
ਹਾਂ, ਸਵੇਰੇ ਇੱਕ ਟਾਈਮ ਹੀ ਚਵਾਈ ਹੋਈ ਹੈ ਇਹਦੀ, ਹਜੇ ਖਾਲੀ ਨਹੀਂ ਕਰੀ, ਪੰਜ ਲੀਟਰ ਬੋਲਾ ਕੱਢਿਆਗਾ।
ਠੀਕ ਹੈ।
ਹਾਂਜੀ।
ਕੀ ਡਿਮਾਂਡ ਕਰਦੇ ਹੋ ਇਹਦੀ?
ਡਿਮਾਂਡ ਇਹਦੀ ਬਸ ਲੈਣ ਦੇਣ ਜਾਂ ਮੁੱਲ ਹੈ ਜੀ, ਆਪਾਂ ਬਾਹਲਾ ਕੋਈ ਵਾਧਵਾਂ ਘਟਵਾਂ ਨਹੀਂ ਕਰਨਾ, ਛਿਹੱਤਰ ਹਜ਼ਾਰ ਰੁਪਈਆ ਜੀ।
ਅੱਛਾ, ਮੈਨੂੰ ਇੱਕ ਗੱਲ ਦੱਸ ਦੀ ਵੀ ਵੱਛੀ ਤੇ ਸੀਮਨ ਬਾਰੇ ਪਤਾ ਕਿਹੜੇ ਸੀਮਨ ਦੀ ਹੈ ਜਾਂ ਨਹੀਂ?
ਲਈ ਪਿੰਡੋਂ ਹੀ ਆ ਜੀ, ਉਹ ਵੀ ਬੰਦੇ ਮੰਨ ਕੇ ਚੱਲੋ ਵੀ ਊਂ ਗਾਈਆਂ ਰੱਖਦੇ ਆ, ਉਹਨਾਂ ਕੋਲ ਡਾਕਟਰ ਆਉਂਦਾ ਵਧੇਗਾ।
ਹੂੰ ਹਾਂ,
ਉਹ ਕਹਿੰਦੇ ਵੀ ਅਸੀਂ ਲਿਖਿਆ ਲੁਖਿਆ ਕੁਛ ਨਹੀਂ, ਚੰਗਾ ਟੀਕਾ ਕਿਹਾ ਸੀ ਡਾਕਟਰ ਨੂੰ, ਚੰਗਾ ਭਰ ਕੇ ਗਿਆ।
ਬਸ ਜਾਣੀ ਉਹ ਨਾਂ ਦਾ ਨਹੀਂ ਪਤਾ।
ਹਾਂ, ਡਿਟੇਲ ਕੋਈ ਨਹੀਂ ਜੀ, ਆਪਾਂ ਐਵੇਂ ਕਹਿ ਦਈਏ ਉਹਦਾ ਫਾਇਦਾ ਨਹੀਂ।
ਤੋਰੀ ਬਾਈ।
ਤੋਰ ਦਿੰਦੇ ਹਾਂ। ਠੰਡੀ ਸੀਲ ਇੰਨੀ ਆ ਜੀ, ਚਾਹੇ ਐਂ ਬਹਿ ਜਾਓ ਲੈ, ਐਂ ਲੱਤਾਂ ਨੂੰ ਕੁਛ ਕਰੀ ਜਾਓ, ਐ ਨਹੀਂ ਕੋਈ ਡਿੱਕਾ ਵੀ ਹਿੱਲ ਜੂ।
ਹੂੰ ਅੱਛਾ, ਠੀਕ ਹੈ, ਠੀਕ ਹੈ, ਓਕੇ।
ਹਾਂ,
ਸੋ ਦੋਸਤੋ, ਵੱਛੀ ਬੜੀ ਸੋਹਣੀ ਹੈ ਇਹਦੀ, ਹਾਲਾਂਕਿ ਗਾਂ ਦਾ ਹਵਾਨਾ ਵੀ ਫਿਟਿੰਗ ਵਾਲਾ ਹੈ। ਛਿਹੱਤਰ ਹਜ਼ਾਰ ਰੇਟ ਹੈ। ਪਸੰਦ ਜਿਹਨੂੰ ਆਵੇ ਤਾਂ ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲੂਗਾ। ਬਾਕੀ ਜੋ ਚੀਜ਼ ਆ ਉਹ ਵੀਡੀਓ 'ਚੋਂ ਤੁਸੀਂ ਕਲੀਅਰ ਦੇਖ ਲੈਣਾ, ਹਰੇਕ ਪਾਸੇ ਤੋਂ ਤੁਹਾਨੂੰ ਪਸ਼ੂ ਦਿਖਾ ਦਿੰਦਾ ਹੁੰਦਾ, ਫਿਰ ਵੀ ਤਸੱਲੀ ਤੁਸੀਂ ਆ ਕੇ ਕਰਨੀ ਹੈ। ਹਵਾਨਾ ਇਹਦਾ ਦੇਖ ਲਓ, ਪੰਜ ਕਿਲੋ ਬੌਲਾ ਬਾਈ ਕਹਿੰਦਾ ਕੱਢਿਆ ਤੇ ਬੌਲਾ ਹਜੇ ਪੂਰਾ ਇਹਦਾ ਚੋਇਆ ਵੀ ਨਹੀਂ।
ਹਜੇ ਬੌਲੇ 'ਚ ਹੀ ਆ ਜੀ,
ਹਵਾਨਾ ਜਿਹੜਾ, ਮੈਂ ਵੀਡੀਓ ਵੀ ਦੋ ਕੁ ਮੇਰੇ ਖਿਆਲ 'ਚ ਦੋ ਵਜੇ ਦੇ ਆਸ-ਪਾਸ ਦਾ ਟਾਈਮ ਹੋਊਗਾ ਜਦੋਂ ਇਹ ਵੀਡੀਓ ਬਣਾ ਰਿਹਾ, ਉਸ ਹਿਸਾਬ ਤੇ ਤੁਸੀਂ ਇਹਦਾ ਟਾਈਮ ਵੀ ਦੇਖ ਲਿਓ, ਨੋਟ ਕਰ ਲਿਓ। ਲਿਆ ਵੀਰੇ ਵਾਪਸ ਫੇਰ ਇੱਕ ਤੋਰ ਦੇ ਕਿਹੜਾ ਹੋਰ।
ਤੋਰ ਦਿੰਦੇ ਜੀ। ਆ ਜਾ,
ਵੱਛੀ ਬਹੁਤ ਪਿਆਰੀ, ਇੱਕ ਵਾਰ ਦੇਖਿਓ ਵੱਛੀ ਨੂੰ ਤੁਸੀਂ, ਫਿਰ ਗਾਂ ਫੇਰ ਦਿਖਾਊਂਗਾ। ਦੇਖੋ ਨਿੱਕੇ ਨਿੱਕੇ ਕੰਨ, ਸੋਹਣਾ ਰੰਗ ਹੈ ਤੇ ਗਾਂ ਤੁਸੀਂ ਇੱਧਰ ਜਾਂਦੀ ਦੇਖ ਲਓ। ਇਹ ਵਾਪਸ ਬਾਈ ਲੈ ਆਊਗਾ। ਲਿਆਈ ਬਾਈ ਵਾਪਸ ਇੱਧਰ ਨੂੰ।
ਲਿਆਉਣਾ, ਆ ਜਾ, ਆ ਜਾ।
ਇਹ ਇਹਦਾ ਸਟਰਕਚਰ ਹੈ। ਸੋ ਕਲੀਅਰ ਮੇਰੇ ਖਿਆਲ 'ਚ ਹਰੇਕ ਐਂਗਲ ਤੋਂ ਹੋ ਗਈ ਹੈ ਗਾਂ, ਬਾਕੀ ਕੋਲੋਂ ਆ ਕੇ ਤੁਸੀਂ ਪਾਸ ਕਰ ਲੈਣੀ ਹੈ। ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਨਗ ਤੁਹਾਨੂੰ ਦਿਖਾਉਂਦਾ ਸੀ।
ਜੇਰ ਦੀ ਵੀਡੀਓ ਬਣੀ ਵੀ ਆ ਜੀ, ਧਾਰ ਆਪਾਂ ਮਾਰ ਦਿੰਨੇ ਆ, ਇੱਕ ਮਿੰਟ ਖੜ ਜਾਓ।
ਠੀਕ ਹੈ, ਓਕੇ। ਸੋ ਦੋਸਤੋ, ਜੇਰ ਦੀ ਬਾਈ ਕਹਿੰਦਾ ਵੀਡੀਓ ਬਣਾ ਲਈ ਸੀ, ਧਾਰਾਂ ਦਾ ਵੀਡੀਓ 'ਚ ਦਿਖਾ
ਨਿਆਣਾ ਨੂੰ ਪਾਉਣ ਦੀ ਕੋਈ ਲੋੜ ਨਹੀਂ ਜੀ।
ਨਿਆਣਾ ਪਾਉਣ ਦੀ ਲੋੜ ਨਹੀਂ, ਪਰ ਮੈਂ ਫੇਰ ਬੇਨਤੀ ਕਰ ਦਿੰਦਾ ਵੀ ਜਿਹਨੇ ਖਰੀਦਣੀ ਉਹ ਆ ਕੇ ਹੋਰ ਪੱਖ ਤੋਂ ਵੀ ਜਿੱਥੋਂ ਦੇਖਣ ਦੀ ਲੋੜ ਆ ਉਹ ਦੇਖੇ ਆ ਕੇ। ਇਹ ਇੱਕ ਸ਼ੌਂਕ ਆ, ਤੁਹਾਨੂੰ ਦਿਖਾ ਦਿੰਦੇ ਇਹਦੇ ਨਾਲ ਧਾਰ ਦੇ ਵਿੱਚ ਕੋਈ ਕਮੀ ਨਹੀਂ ਨਿਕਲਦੀ। ਪਿਛਲੇ ਥਣਾਂ 'ਚ ਧਾਰ ਤੁਸੀਂ ਦੇਖ ਲਓ, ਚੁਆਈ ਸਾਫ ਸੁਥਰੀ ਦਿਸਦੀ ਹੈ। ਠੀਕ ਹੈ ਸਿੰਦੇ ਬਾਈ,
ਆਹ ਦਿਖਾ ਦਿਓ ਜੀ, ਜਮਾਂ ਪੀਲਾ ਪੀਲਾ ਹਜੇ ਵਾਲਾ।
ਉਹ ਤਾਂ ਕਲੀਅਰ ਹੈ ਵੀ ਤਾਜੀ ਸੂਈ ਵੀ ਹੈ, ਦੱਸੋ ਪੀਲਾ ਦੁੱਧ।
ਹਾਂ।
ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਨਗ ਬਾਈ ਕੋਲ ਵਿਕਰੀ ਵਾਲਾ ਸੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।